ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆ 969 ਸੁਪਰ ਸੀਡਰ ਦੇ KS ਦਾ ਸੁਪਰ ਸੀਡਰ ਆ 905 ਚੌਥੇ ਲੋ ਚ। ਇਹਦੇ ਬਈ ਅੱਗੇ ਆਪਾਂ ਚੁੰਝੂ ਮਾਰਦੇ ਆ 152 ਨੂੰ ਤੇ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ। ਆਹ ਲੈਫਟ ਇਹਦੀ ਬਸ ਇੱਥੇ ਬੰਨੀ ਆ।
ਚੌਥੇ ਲੋਚ ਆ ਲੈਫਟ ਚੱਕ।
ਇੱਥੇ
ਬਸ
ਚੌਥੇ ਚ
1600 ਕਰ ਲਾ ਦੇਖਣਾ।
ਖੜ ਜਾ, ਦੇਖਦਾ ਲਵਾਂ ਕਿਤੇ ਬੈਗ ਹੀ ਨਾ ਪਾਈ ਬੈਠਾ ਵਾਂ। 1600 ਦੇ ਆ ਮੋੜ ਤਾਂ ਨਹੀਂ ਹਿਲਾਉਣਾ। ਲਓ ਜੀ, ਚੌਥੇ ਲੋ ਚ ਆ ਟਰੈਕਟਰ। ਬੜਾ 100 RPM ਤੋੜ ਕੇ ਚੱਲਦਾ ਟਰੈਕਟਰ। ਇਹ ਵਾਹਿਆ ਹੋਇਆ ਵਾਹਣ ਆ ਤੇ ਚੌਥਾ ਲੋ ਗੇਅਰ ਆ, 9 ਫੁੱਟ ਸੁਪਰ ਸੀਡਰ ਆ KS ਵਾਲਿਆਂ ਦਾ। ਤੇ ਲਿਫਟ ਇੱਥੇ ਦੀ ਅੱਜ ਮਤਲਬ ਵੀ ਜਮਾਂ ਨਹੀਂ ਸਿੱਟੀ, ਮਤਲਬ ਸਾਰੀ ਲਿਫਟ ਨਹੀਂ ਸਿੱਟੀ, ਇੱਥੇ ਲਿਫਟ ਬੰਨੀ ਹੋਈ ਆ। ਤੇ ਇੱਥੇ ਮਤਲਬ ਵਧੀਆ ਚੱਲਦਾ ਤੇ ਸਫਾਈ ਵੀ ਦੇਖ ਲਓ, ਪੂਰੀ ਵਧੀਆ ਆਉਂਦੀ ਆ। ਸਫਾਈ ਸਫੂਈ ਤਾਂ ਬਈ ਪੂਰੀ ਘੈਂਟ ਆਉਂਦੀ ਹੈ ਜੀ, ਪੂਰੀ ਵਧੀਆ। ਆਹ ਦੇਖ ਲਓ ਟਰੈਕਟਰ 100 RPM ਤੋੜ ਕੇ ਚੱਲਦਾ ਗਾ। ਹੁਣ ਬਈ ਤੁਹਾਨੂੰ ਮੋੜ ਦਾ ਵੀ ਦੱਸ ਦਿੰਦਾ, ਜਿਹੜਾ ਮੋੜ ਆ ਇਹਨਾਂ ਨਾਲ ਹੋਰ ਕੋਈ ਫਰਕ ਨਹੀਂ ਪੈਂਦਾ, ਇਕੱਲੇ RPM ਹੀ ਘੱਟ ਵੱਧ ਹੁੰਦੇ ਆ। ਜੇ ਆਪਾਂ ਬਈ ਲੈਫਟ ਸਾਰੀ ਲੈਫਟ ਸਿੱਟੀ ਦੇਣੀ ਆ ਚੌਥੇ ਲੋਟ ਚੱਲਦਾ, ਠੀਕ ਆ। ਉਹ ਬਈ ਅਸੀਂ ਦੇਖਿਆ ਹੋਇਆਗਾ ਪਹਿਲਾਂ, ਠੀਕ ਆ। ਤੇ ਜਿਵੇਂ ਇਹਨੂੰ ਆਪਾਂ ਬਿਜਾਈ ਕਰਨੀ ਆ ਬੰਦਿਆਂ ਨੂੰ ਤਾਂ ਉੱਥੇ ਪੂਰਾ ਵਧੀਆ ਯਾਰ, ਬਹੁਤ ਸੋਹਣਾ ਚੱਲਦਾ ਗਾ। ਤੇ ਤੇਲ ਮੈਨੂੰ ਲੱਗਦਾ ਇੱਥੇ ਖਾਂਦਾ ਹੋਊਗਾ ਆਹੀ ਐਂ ਜਿਵੇਂ ਵਾਹਿਆ ਵਾਹਣ ਆ, 6.5 ਤੋਂ 7 ਲੀਟਰ ਅੰਦਰ ਐਸਟੀਮੇਟ ਆ ਮੇਰਾ, ਇੰਨਾ ਹੀ ਖਾਂਦਾ ਗਾ। ਬਾਕੀ ਤੁਹਾਨੂੰ ਪੱਕਾ ਦੱਸ ਦਿੰਦੇ ਆ ਆਪਾਂ ਵੀ ਕਿੰਨਾ ਖਾਂਦਾ ਗਾ, ਮਤਲਬ ਵੀ 6 ਤੋਂ ਉੱਤੇ ਤੇ 7 ਤੋਂ ਘੱਟ ਘੱਟ ਖਾਊਗਾ ਟਰੈਕਟਰ। ਉਹ ਇੱਕ ਦਾ ਤੋਰਾ ਬਹੁਤ ਵਧੀਆ ਲੈ ਲੈਂਦਾ ਇੱਥੇ ਤੇ RPM ਦਾ ਸਹੀ ਡ੍ਰੌਪ ਕਰਦਾ ਗਾ। ਇਹ CRDI tractor ਆ ਬਈ। ਮਤਲਬ ਹੁਣ ਤੁਹਾਨੂੰ ਮੋੜ ਵੀ ਬਦਲ ਕੇ ਖਾਣਾ, ਹੌਲੈਂਡ ਤੇ ਲਾ ਦਿੰਦੇ ਆ, ਵਾ ਇਕੱਲੇ RPM ਵੱਧ ਜਾਣਗੇ।
ਲਓ RPM ਵੱਧ ਗਏ, ਠੀਕ ਆ। ਹੁਣ ਫੇਰ ਆਪਾਂ ਪਾਵਰ ਤੇ ਚਲਾਉਣੇ ਆ, ਪਾਵਰ ਤੇ ਸਹੀ ਚੱਲੀ ਜਾਂਦਾ ਬਈ। ਤੇਲ ਦਾ ਵੀ ਇਹ ਕੋਈ ਬਾਹਲਾ ਫਰਕ ਨਹੀਂ ਪਾਉਂਦਾ, ਤੁਸੀਂ RPM ਓਨੇ ਘਟਾ ਲਓ ਜਿੰਨੇ ਕਿ ਵਿੱਚੋਂ ਵਧਾਉਂਦਾ ਗਾ। ਤਾਂ ਆਪਾਂ ਪਾਵਰ ਤੇ ਚਲਾਉਣੇ ਆ। ਹੁਣ ਐ ਨਾ ਸਮਝੋ ਵੀ ਉਦੋਂ 100 ਮੰਨ ਲਓ ਹੌਲੇ ਤੇ ਹੋ ਕੇ 1600 ਪੂਰਾ ਕਰ ਗਿਆ ਸੀ, ਉਹ ਪੂਰਾ ਨਹੀਂ ਕਰਿਆ ਸੀ ਉਦੋਂ, ਚੱਕਰ ਹੀ ਇਹਦੇ 1700 ਆਉਂਦੇ ਸੀ ਵਿੱਚੋਂ। ਤੁਸੀਂ ਕਿਤੇ ਮਰਜ਼ੀ ਦੇਖ ਲਓ, ਚੱਕਰ ਵਧਾਉਂਦੇ ਆ RPM ਕਿਸੇ ਟਰੈਕਟਰ ਦੇ ਮਰਜ਼ੀ, ਇਕੱਲੇ ਇਹਦੇ ਨਹੀਂ ਆਪਾਂ ਕਹਿੰਦੇ। ਤੇ ਪਰਫਾਰਮੈਂਸ ਇਹਦੀ ਪੂਰੀ ਵਧੀਆ ਯਾਰ, ਮੈਨੂੰ ਬਹੁਤ ਵਧੀਆ ਲੱਗਦੀ, ਠੀਕ ਆ। ਬਾਕੀ ਬਾਈ ਸਿਰਾ ਤਾਂ ਐਵੇਂ ਆਉਂਦਾ ਨਹੀਂ ਹੁੰਦਾ, ਤੇ ਬਾਕੀ ਚੱਕਰ ਚੁੱਕਰ ਇਹਦੇ ਵਧੀਆ ਮਿਲੇ ਹੋਏ ਆ, ਬਲੇਡ ਵੀ ਨਵੇਂ ਪਾਏ ਆ। ਤੇ ਇਹ ਹੈਗਾ 9 ਫੁੱਟ ਆ KS ਵਾਲਿਆਂ ਦਾ। ਲਓ ਵੀ ਆ ਸਿਰੇ ਤੋਂ ਮੋੜ ਦਈਏ, ਫੇਰ ਤੁਹਾਨੂੰ ਅੱਗੇ ਦਿਖਾਉਂਦੇ ਆ। ਇਧਰ 855 ਮਾਰਦਾ ਜ਼ੋਰ ਪੂਰਾ, ਪੰਗੇ ਲਈ ਜਾਂਦੇ ਆ। ਕੋਈ ਨਹੀਂ, ਉਹ ਬਰਾਬਰ ਆਇਆ ਉਦੋਂ, ਤੁਹਾਨੂੰ ਅੱਜ ਉਹਦਾ ਵੀ ਦਿਖਾਵਾਂਗੇ ਜ਼ੋਰ। ਆਹ ਦੇਖੋ ਬਈ, ਇਹ ਕਲੱਚ ਦੱਬ ਲੈਣਾ ਹੁਣ ਪੂਰੇ 1600 ਤੇ ਆਏ। ਆਹ ਦੇਖ ਲਓ, ਆਹ 100 RPM drop ਕਰਦਾ ਟਰੈਕਟਰ। ਇਹ ਹੁਣ ਤਾਂ ਜ਼ਿਆਦਾ ਤਾਂ ਹੋ ਗਿਆ ਕਿਉਂ ਅੱਗੇ ਉਹ ਗੁੱਟ ਜੀ ਬਣ ਜਾਂਦੀ ਆ ਨਾ। ਤੇ ਇੱਥੇ ਬਈ ਆਏ ਆ, ਭਾਵੇਂ ਲੈਫਟ ਇਹਦੀ ਅਸੀਂ ਇੰਨੀ ਚੱਕੀ ਆ, ਪਰ ਬਹੁਤ ਵਧੀਆ ਲੱਗਦਾ ਗਾ ਦੇਖਣ ਨੂੰ। ਇਹ ਸਫਾਈ ਵੀ ਬਹੁਤ ਵਧੀਆ। ਇਹ ਬਈ ਹੁਣ ਆਹ ਚੁੰਝੂ ਤਾਂ ਮਾਰਦੇ ਆ ਆਪਾਂ ਅੱਗੇ ਆਹ ਤੋਤੇ ਹਲ ਵੀ ਗਿੱਲ ਜੀ ਵਧੀਆ ਆ ਜੂਗੀ ਉੱਪਰ, ਕਿਉਂਕਿ ਐਤਕੀ ਤੁਹਾਨੂੰ ਪਤਾ ਵਾਹਣ ਜ਼ਿਆਦਾਤਰ ਖੁਸ਼ਕੀ ਨੇ। ਕਿਉਂਕਿ ਆਇਆ ਬਾਈ ਜਿੰਨਾ ਕੁ ਆਪਣਾ ਟਰੈਕਟਰ ਚੁੰਝੂਆਂ ਤੇ ਖਾ ਜਾਂਦਾ, ਓਨਾ ਹੀ ਇਹ 'ਚ ਸੌਖਾ ਰਹਿੰਦਾ ਫਿਰ।
ਲੈ ਬਈ, ਜੇ ਮੰਨ ਲਓ ਜਿਵੇਂ ਉਹ ਅੱਪੜ ਵਾਹਣ ਆ ਹਨਾ, ਉਹ ਜਿਹੇ ਚੱਲੂ ਤੀਜੇ ਲੋਚ ਵਧੀਆ, ਤੀਜੇ ਜਾਂ ਦੂਜੇ 'ਚ, ਤੇ ਉਹ 'ਚ ਸਫਾਈ ਜ਼ਿਆਦੇ ਆਊਗੀ ਜੇ ਆਪਾਂ ਸਿੱਧਾ ਉਵੇਂ ਚਲਾਈਏ, ਕਿਉਂਕਿ ਬਈ ਉਹ 'ਚ ਇਹਨੂੰ ਕਰਚਾ ਵੱਢਣ ਨੂੰ ਥਾਂ ਮਿਲ ਜਾਂਦਾ, ਇਹ 'ਚ ਥੱਲੇ ਪੋਲਾ ਹੁੰਦਾ, ਇਹ 'ਚ ਕਰਚੇ ਵੱਢੇ ਨਹੀਂ ਜਾਂਦੇ। ਉਹ ਸਾਡਾ ਡਰਾਈਵਰ ਹੈ ਬਿੱਟੂ। ਡਰਾਈਵਰ ਨਹੀਂ, ਮਤਲਬ ਮੇਰਾ ਮਿੱਤਰ ਹੈ, ਤੇ ਇਹ ਬਾਈ ਦਾ ਇਹਨਾਂ ਦੇ ਇਹਦੇ ਹੀ ਸੁਪਰ ਸੀਡਰ ਆ, ਇਹਦੇ ਹੀ ਟਰੈਕਟਰ ਆ। ਆਪਾਂ ਤਾਂ ਉਹ ਵੀਡੀਓ ਬਣਾਉਣ ਆ ਜਾਂਦੇ ਹੁੰਦੇ ਆ, ਤੇ ਬਹੁਤ ਵਧੀਆ ਕੰਮ ਕਰਦੇ ਆ ਬਾਈ ਹੁਣੇ। ਇਹਦਾ ਸੀਸਾ ਬਹੁਤ ਘੈਂਟ ਆ ਬਾਈ, ਆਹ ਸਾਰਾ ਕੁਛ ਐਂ ਖੁੱਲਦਾ ਬਾਈ। ਆ jhondeere ਦਾ ਨਹੀਂ ਇੰਨਾ ਵਧੀਆ ਹੈਗਾ ਗਾ, jhondeere ਦਾ ਐਂ ਪਾਸੇ ਜਿਹੇ ਰਹਿ ਜਾਂਦਾ ਗਾ। ਤੇ ਟਰੈਕਟਰ ਜਮਾਂ ਸਾਇਲੈਂਟ ਆ ਜਮਾਂ ਹੀ। ਚਲੋ ਮੋੜ ਲਿਆ ਹੁਣ। ਇੱਧਰ ਚੋਬਰ ਪੰਗੇ ਲੈ ਰਹੇ ਆ। ਇਹਦਾ ਵੈਸੇ ਚੌੜ ਕਰੀ ਜਾਂਦੇ ਆ ਵੀ ਹੁਣ ਆਹ ਵੀਡੀਓ ਬਣੀ ਜਾਂਦੀ ਆ, ਤੇ ਨਹੀਂ ਵੈਸੇ ਤਾਂ ਆਪਾਂ ਵਧੀਆ ਨਾਰਮਲ ਹੀ ਚਲਾਉਂਦੇ ਆ, ਇੰਨਾ ਤੰਗ ਨਹੀਂ ਕਰਦੇ ਟਰੈਕਟਰ ਨੂੰ। ਲਓ ਵੀ ਮਿੱਤਰੋ, ਹੁਣ ਤੁਸੀਂ ਸਾਰੀ ਦੇਖ ਲਈ ਪਰਫਾਰਮੈਂਸ। ਚੌਥੇ ਲੋਚ ਚੱਲਦਾ ਗਾ ਇਹ ਆ ਵਾਹੇ ਵੇਚ, ਠੀਕ ਹੈ। ਉਹ ਅੱਪੜ ਦਾ ਇਹਨੂੰ ਮਤਲਬ ਵੀ ਚਲਾਉਣੇ ਵੀ ਦੂਜੇ ਜਾਂ ਤੀਜੇ ਦੀ ਆ, ਕੋਈ ਫਿਰ ਸਫਾਈ ਦਾ ਚੱਕਰ ਪੈਂਦਾ ਗਾ, ਠੀਕ ਹੈ। ਤੇ ਬਹੁਤ ਸੋਹਣਾ ਚੱਲਦਾ ਟਰੈਕਟਰ। ਧੰਨਵਾਦ ਮਿੱਤਰੋ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਅੱਜ ਤੁਹਾਨੂੰ ਉਹਦਾ ਤਾਂ ਤੁਸੀਂ ਦੇਖ ਹੀ ਲਿਆ ਪ੍ਰੋਗਰਾਮ ਦਾ, ਤਾਂ ਉਹ ਪੰਗੇ ਲਈ ਜਾਂਦੇ ਆ।